ਅੱਜ ਦੇ kabaddi ਕੱਪ ਦਾ ਬੈਸਟ ਜਾਫੀ ਵਿਕਾਸ ਅਲੇਵਾ, 15 ਟੱਚ ਲਏ ਤੇ 7 ਜੱਫੇ ਲਾ ਕੇ ਬੁਲਟ ਦਾ ਜੇਤੂ ਬਣ ਗਿਆ ਹੈ।
ਵਿਕਾਸ।
ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ ਦੀਨੂ ਜਵਾਰੇ ਨੇ 15 ਰੇਡਾਂ ਪਾਈਆਂ, 13 ਨੰਬਰ ਲਏ ਆ, ਇੱਕ ਬੁਲਟ ਦੀਨੂ ਜਵਾਰਾ ਜਿੱਤ ਗਿਆ। ਦੀਨੂ ਲਈ ਵੀ ਤਾੜੀਆਂ ਮਾਰਿਓ। ਦੀਨੂ ਜਵਾਰਾ ਬੈਸਟ ਰੇਡਰ।
ਕੈਮਰਾ ਮੁੰਡੇ ਦੇ ਉੱਤੇ, ਇਹ ਤੇ ਘੁਮਾਈ ਕੈਮਰਾ ਹੈ। ਬੇਲੂ ਸੋਰੇ ਵਾਲੀਆ ਇਹਦਾ ਵੱਡਾ ਵੀਰ ਹੈ, ਇਹ ਉਹਨੂੰ ਉਸਤਾਦ ਵੀ ਮੰਨਦਾ ਹੈ। ਜਿਹੜਾ ਪਹਿਲਾ ਮੋਟਰਸਾਈਕਲ ਜਿੱਤਿਆ ਹੈ, ਇਹ ਕਹਿੰਦਾ ਮੈਂ ਆਪਣੇ ਭਰਾ ਬੇਲੂ ਸੋਰੇ ਵਾਲੇ ਨੂੰ ਗਿਫਟ ਕਰਨਾ ਹੈ। ਇੱਕ ਤਾੜੀਆਂ ਲਾ ਦਿਓ ਜ਼ੋਰਦਾਰ। ਇਹ ਨੌਜਵਾਨ ਗੱਭਰੂ ਅਲੇਵੇ ਪਿੰਡ ਦਾ ਵਿਕਾਸ ਆ, ਇਹਦੀ 23 ਸਾਲਾਂ ਦੀ ਉਮਰ ਹੈ ਤੇ ਮੁੰਡਾ ਕਹਿੰਦੇ 15 ਟੱਚ ਆ ਤੇ 7 ਜੱਫੇ ਲਾ ਕੇ ਬੁਲਟ ਮੋਟਰਸਾਈਕਲ ਦਾ ਜੇਤੂ ਬਣ ਗਿਆ ਹੈ ਵਿਕਾਸ ਆ ਅਲੇਵੇ ਵਾਲਾ। ਮਾਈਕ ਤੇ ਕਹਿਣਾ ਕੁਝ।
ਮੈਂ ਪਹਿਲੇ ਗੱਡੀ ਵੀ ਜਿੱਤੀ ਹੈ ਤੇ ਕੈਸ਼ ਪ੍ਰਾਈਜ਼ ਵੀ ਲੱਖ ਵੀ ਜਿੱਤਿਆ ਬੈਸਟ ਦਾ, ਤੇ ਮੈਂ ਕਦੇ ਬਾਈਕ ਨਹੀਂ ਜਿੱਤਿਆ ਸੀ, ਅੱਜ ਦੋ ਬਾਈਕ ਜਿੱਤੀਆਂ ਬਾਬੇ ਦੇ ਦਰਬਾਰ ਤੇ।
ਦੀਨੂ ਜਵਾਰੇ ਵਾਲਾ ਹੈ। ਆਹ ਮੁੰਡਾ ਉੱਤਮ ਰੇਡਰ ਆਇਆ ਬਾਜਾ ਹਰਰਾਏਪੁਰ ਦੇ ਕਬੱਡੀ ਦਾ, ਇੱਕ ਤਾੜੀਆਂ ਲਾ ਦਿਓ ਜ਼ੋਰਦਾਰ। ਦੀਨੂ।
ਆ ਇੱਕ ਮੋਟਰਸਾਈਕਲ ਦੀ ਚਾਬੀ ਲੱਭੀ ਆ ਬਾਈ, ਜੇ ਕਿਸੇ ਦੀ ਗੁਆਚੀ ਹੋਵੇ ਤੇ ਨਿੱਕੂ ਕਲਿਆਣ ਨਾਲ ਸੰਪਰਕ ਕਰ ਲਿਓ।
15 ਕਬੱਡੀਆਂ ਤੇ 13 ਨੰਬਰ, 15 ਕੌਡੀਆਂ ਤੇ 13 ਨੰਬਰ। ਮਨੀ ਧੂੜ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਵੀ ਇੰਗਲੈਂਡ ਜਾਏ ਹੈ, ਭਾਗਾਂ ਵਾਲੇ ਹੈ।
ਆ ਸਾਊਂਡ ਵਾਲਾ ਵੀਰ।
15 ਕਬੱਡੀਆਂ, ਹਾਂਜੀ, ਤੇ 13 ਨੰਬਰ। ਸ਼ਾਕੇ, ਸ਼ਾਕਾ ਦਿਆਲਪੁਰੀਆ, ਪ੍ਰਤਾਪ, ਆ ਸ਼ਾਕੇ ਨੂੰ ਲੈ ਕੇ ਆਈਂ, ਸ਼ਾਕਾ ਦਿਆਲਪੁਰੀਆ।
ਇੱਕ ਟੀਮ ਦੇ ਹੀ ਦੋਨੇ ਰੇਡਰ ਜਾਫੀ ਨਿਕਲ ਗਏ। ਮੈਂ ਸ਼ਾਕੇ ਨੂੰ ਵੀ ਮੋਟਰਸਾਈਕਲ ਦੇਤਾ ਬਈ।
ਹਾਂ ਵੀ ਸ਼ਾਕੇ, ਸ਼ਾਕੇ ਖੁਸ਼ ਹੈ ਯਾਰ? ਏਦਾਂ ਦੀਆਂ ਗੱਲਾਂ ਮੈਨੂੰ ਨਹੀਂ ਲੱਗਦੀਆਂ ਕਿਸੇ ਕੱਪ ਤੇ ਹੋਣਗੀਆਂ। ਇਹ ਫੱਕਰਾਂ ਦੇ ਦਿਲ ਹੀ ਹੁੰਦੇ ਐ। ਸ਼ਾਕਿਆ, ਅੱਜ ਜ਼ਬਾਨ ਤੋਂ ਮੈਨੂੰ ਲੱਗਦਾ ਤੂੰ ਘੱਟ ਬੋਲਦਾ ਮਾਈਕ ਤੇ, ਪਰ ਅੱਜ ਬੋਲਣਾ ਪੈਣਾ ਹੈ। ਐਦਾਂ ਕਦੀ ਜ਼ਿੰਦਗੀ 'ਚ ਹੋਇਆ ਹੈ ਬਈ ਮੈਚ ਖਤਮ ਹੋ ਗਿਆ ਹੋਵੇ, ਬਈ ਤੈਨੂੰ ਵੀ ਦੂਜੀ ਟੀਮ ਜਿਹੜੀ ਉਹ ਜਿੱਤੀ ਹੋਵੇ ਤੇ ਤੈਨੂੰ ਵੀ ਮੋਟਰਸਾਈਕਲ ਮਿਲਿਆ ਹੋਵੇ? ਐਦਾਂ ਤੇਰੇ ਖੇਡ ਕੈਰੀਅਰ ਵਿੱਚ ਕਦੀ ਹੋਇਆ? ਹੋਇਆ ਕਦੇ ਐਦਾਂ?
ਨਹੀਂ ਬਾਈ, ਏਦਾਂ ਨਹੀਂ ਹੋਇਆ ਕਦੇ ਵੀ। ਆਪਾਂ ਬਾਪੂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੈ ਜੈਕਾਰ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।